Viewers, welcome again. ਜੀ ਡਾਕਟਰ ਸਾਹਿਬ, ਸਾਡੇ ਕੋਲ ਆਇਆ ਹੈ ਕਮੈਂਟ ਦੋਰਾਹਾ ਤੋਂ ਨਵਜੋਤ ਸਿੰਘ ਘਾਰੂ ਜੀ ਦਾ। ਇਹ ਲਿਖਦੇ ਹਨ।
ਮੇਰਾ ਖਿਆਲ ਹੈ ਸਮੇਂ ਦੀ ਸ਼ਾਰਟੇਜ ਵੀ ਹੈ ਔਰ ਮੈਂ ਜਦੋਂ ਬ੍ਰੇਕ ਵੇਲੇ ਦੇਖ ਰਿਹਾ ਸੀ ਕਿ ਫਰਾਂਸ ਦੇ ਬਾਸਟੀਲ ਡੇ ਦੇ ਮੌਕੇ ਦੇ ਉੱਤੇ ਜਿਹੜਾ ਇੱਕ ਸ਼ਹਿਰ ਦੇ ਵਿੱਚ ਭੀੜ ਦੇ ਉੱਤੇ ਲਾਰੀ ਦੇ ਨਾਲ ਬੱਸ ਚਾੜ੍ਹ ਦਿੱਤੀ ਗਈ, ਜਿਹਦੇ 'ਚ ਔਰ ਬੱਸ 'ਚੋਂ ਗ੍ਰਨੇਡ, ਬੰਬ ਹੋਰ ਵੀ ਬਰਾਮਦ ਹੋਏ ਨੇ। 70 ਲੋਕਾਂ ਦੀ ਮੌਤ ਹੋਈ ਹੈ ਔਰ ਸੈਂਕੜਿਆਂ ਜ਼ਖਮੀ ਨੇ। ਸੋ ਹੁਣ ਜ਼ਾਹਰ ਹੈ ਕਿ ਵੀ ਜੇ ਬੰਦੂਕਾਂ ਔਰ ਬੰਬ ਬਰਾਮਦ ਹੋਏ ਨੇ, ਬੇਸ਼ੱਕ ਡਰਾਈਵਰ ਨੂੰ ਮਾਰ ਦਿੱਤਾ ਹੈ ਪੁਲਿਸ ਨੇ, ਲੇਕਿਨ ਇਹ ਬਹੁਤ ਵੱਡੀ ਟ੍ਰੈਜਡੀ ਹੈ।
ਜੀ।
ਔਰ ਫਰਾਂਸ 'ਚ ਜਿੱਥੇ ਪਹਿਲਾਂ ਹੀ ਸਟੇਟ ਆਫ ਐਮਰਜੈਂਸੀ ਸੀ, ਉੱਥੇ ਇਸ ਘਟਨਾ ਦੇ ਨਾਲ ਔਰ ਜਿਸ ਕਿਸਮ ਦਾ ਮਾਹੌਲ ਯੂਰਪ ਦੇ ਵਿੱਚ ਬਣਿਆ ਹੋਇਆ ਹੈ, ਇਹ ਬੜੀ ਕੰਡੈਮਨੇਬਲ, ਨਿਖੇਧੀਯੋਗ ਘਟਨਾ ਹੈ।
ਜੀ।
ਔਰ ਅਸੀਂ ਸਮਝਦੇ ਹਾਂ ਕਿ ਹਰ ਚੜ੍ਹਦੇ ਸੂਰਜ ਦੇ ਨਾਲ ਇਹ ਦੁਨੀਆ ਅਨਸੇਫ ਹੁੰਦੀ ਜਾ ਰਹੀ ਹੈ। ਅਸੀਂ ਇਸ ਦਹਿਸ਼ਤਗਰਦ ਹਮਲੇ ਦੀ ਨਿਖੇਧੀ ਕਰਦੇ ਹਾਂ ਔਰ ਅਸੀਂ ਸਮਝਦੇ ਹਾਂ ਵੀ ਬੇਗੁਨਾਹ ਲੋਕ ਭੀੜ ਤੇ ਕੋਈ ਡੇ ਮਨਾਉਣ ਦੇ ਲਈ ਲੋਕ ਇਕੱਠੇ ਨੇ ਔਰ ਤੁਸੀਂ 70 ਬੰਦਿਆਂ ਨੂੰ ਕੁਚਲ ਦਿੰਦੇ ਹੋ ਬੱਸ ਦੇ ਨਾਲ ਵੀ ਔਰ ਉੱਤੋਂ ਫਾਇਰਿੰਗ ਹੋ ਰਹੀ ਹੈ।
ਜੀ।
ਹੋ ਸਕਦਾ ਇੱਕ ਤੋਂ ਜ਼ਿਆਦਾ ਬੰਦੇ ਇਨਵੋਲਵ ਹੋਣ, ਲੇਕਿਨ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਇਹ ਦਹਿਸ਼ਤਗਰਦ ਹਮਲਾ ਹੈ ਔਰ ਇਸ ਦੀ ਅਸੀਂ ਭਰਪੂਰ ਨਿਖੇਧੀ ਕਰਦੇ ਹਾਂ।
ਜੀ ਡਾਕਟਰ ਸਾਹਿਬ, ਬਿਲਕੁਲ। ਡਾਕਟਰ ਸਾਹਿਬ, ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਗੌੜੀ ਕਬੀਰ ਜੀ ਦਾ ਸ਼ਬਦ ਚੁਣਿਆ।
ਜੀ।
ਰੇ ਮਨ ਤੇਰੋ ਕੋਇ ਨਹੀਂ, ਖਿੰਚ ਲਏ ਜਿਨ ਭਾਰ, ਬਿਰਖ ਬਸੇਰੋ ਪੰਖ ਕੋ ਤੈਸੋ ਇਹੋ ਸੰਸਾਰ। RAM ਰਸ ਪੀਆ ਰੇ, ਜਹ ਰਸ ਬਿਸਰ ਗਏ ਰਸ ਔਰ ਰਹਾਉ। ਔਰ ਮੋਏ ਕਿਆ ਰੋਈਐ, ਜੋ ਆਪਾ ਥਿਰ ਨਾ ਰਹਾਏ। ਜੋ ਉਪਜੈ ਸੋ ਬਿਨਸ ਹੈ, ਦੁਖ ਘਰ ਰੋਵੈ ਬਲਾਏ। ਜਹ ਕੀ ਉਪਜੀ ਤੈ ਰਚੀ, ਪੀਵਤ ਮਰਦਨ ਲਾਗ। ਕਹਿ ਕਬੀਰ ਚਿਤ ਚੇਤਿਆ, RAM ਸਿਮਰ ਬੈਰਾਗ।
ਜੀ।
ਇਸ ਸ਼ਬਦ ਦੇ ਵਿੱਚ ਕਬੀਰ ਸਾਹਿਬ ਇਹ ਯਾਦ ਕਰਵਾਉਂਦੇ ਨੇ ਮਨੁੱਖ ਨੂੰ ਕਿ ਹੇ ਮਨ, ਤੇਰਾ ਕੋਈ ਨਹੀਂ, ਤੂੰ ਦੂਸਰਿਆਂ ਦੀ ਖਾਤਰ, ਦੂਸਰਿਆਂ ਦੇ ਵਿੱਚ ਪਰਿਵਾਰ ਹੈ, ਵਾਈਫ ਹੈ, ਬੱਚੇ ਨੇ, ਜਾਂ ਵਾਈਫ ਦੇ ਮਾਮਲੇ 'ਚ ਹਸਬੈਂਡ ਹੈ, ਹੋਰ ਨੇ, ਕਿ ਦੂਸਰਿਆਂ ਦੀ ਖਾਤਰ ਮਾੜੇ ਕੰਮ ਨਾ ਕਰ ਕਿ ਤੂੰ ਕਿਸੇ ਨੂੰ ਰਿਝਾ ਰਿਹਾ ਹੈ।
ਜੀ।
ਅਲਟੀਮੇਟਲੀ ਤੇਰੇ ਨਾਲ ਕਿਸੇ ਨੇ ਨਹੀਂ ਖਲੋਣਾ, ਤੈਨੂੰ ਆਪਣੇ ਕੀਤੇ ਦੇ ਲਈ ਆਪ ਹੀ ਜਵਾਬਦੇਹ ਬਣਾਇਆ ਜਾਏਗਾ। ਰੇ ਮਨ ਤੇਰੋ ਕੋਈ ਨਹੀਂ, ਖਿੰਚ ਲਏ ਜਿਨ ਭਾਰ, ਜਿਨ੍ਹਾਂ ਦਾ ਤੂੰ ਭਾਰ ਚੁੱਕਿਆ ਚੁੱਕਦਾ ਫਿਰਦਾ ਹੈ। ਬਿਰਖ ਬਸੇਰੋ ਪੰਖ ਕੋ ਤੈਸੋ ਇਹੋ ਸੰਸਾਰ। ਜਿਵੇਂ ਰੁੱਖ ਦੇ ਉੱਤੇ ਪੰਖੀ ਆ ਕੇ ਬੈਠਦੇ ਨੇ, ਪੰਖੀ ਪੰਛੀ, ਉਹਨਾਂ ਦਾ ਉਹ ਇੱਕ ਰੈਣ ਬਸੇਰਾ ਹੁੰਦਾ ਹੈ, ਫਿਰ ਉਹ ਦਿਨੇ ਉੱਡ ਜਾਂਦੇ ਨੇ। ਇਵੇਂ ਇਹ ਸੰਸਾਰ ਰੈਣ ਬਸੇਰਾ ਹੈ, ਮਾਨੋ ਕਿ ਉਸ ਆਲ੍ਹਣੇ ਵਾਂਗ ਹੈ ਜਿੱਥੇ ਕਿ ਤੂੰ ਗੁਜ਼ਾਰੀ ਹੈ ਜ਼ਿੰਦਗੀ ਔਰ ਤੇਰਾ ਸਫ਼ਰ ਅੱਗੇ ਤੁਰ ਪੈਣਾ।
ਜੀ।
ਔਰ ਇਸ ਦਾ ਰਾਮ ਰਸ ਪੀਆ ਰੇ, ਜਹ ਰਸ ਬਿਸਰ ਗਏ ਰਸ ਔਰ, ਕਿ ਜੇ ਰਾਮ ਦਾ ਰਸ, ਉਸ ਰਮੇ ਹੋਏ ਵਾਹਿਗੁਰੂ ਦੇ ਪਿਆਰ ਦਾ ਆਨੰਦ ਅੰਦਰ ਆ ਕੇ ਵਸ ਜਾਏ, ਤੇ ਫਿਰ ਹੋਰ ਰਸ, ਹੋਰ ਸਵਾਦ ਜਿਨ੍ਹਾਂ ਦੇ ਵਿੱਚ ਅਸੀਂ ਜ਼ਿੰਦਗੀ ਬਸਰ ਕਰਦੇ ਹਾਂ, ਉਹਨਾਂ ਦੀ ਚਾਹਨਾ ਹੀ ਨਹੀਂ ਰਹਿੰਦੀ। ਜਹ ਰਸ ਬਿਸਰ ਗਏ ਰਸ ਔਰ, ਔਰ ਮੂਏ ਕਿਆ ਰੋਈਐ, ਜੋ ਆਪਾ ਥਿਰ ਨਾ ਰਹਾਏ, ਜੋ ਉਪਜੈ ਸੋ ਬਿਨਸ ਹੈ, ਦੁੱਖ ਕਰ ਰੋਵੈ ਬੁਲਾਏ। ਹੁਣ ਇਹ ਉਹਨਾਂ ਨੂੰ ਕਿ ਜਦੋਂ ਸਾਡਾ ਕੋਈ ਪਿਆਰਾ ਨਿਕਟਵਰਤੀ, ਕੋਈ ਸੱਜਣ, ਕੋਈ ਸੱਜਣੀ ਵਿਛੜ ਜਾਂਦਾ ਹੈ ਸੰਸਾਰ ਤੋਂ, ਮਰ ਜਾਂਦੇ ਨੇ, ਤੇ ਅਸੀਂ ਕਿਵੇਂ ਵਿਰਲਾਪ ਕਰਦੇ ਹਾਂ।
ਜੀ।
ਔਰ ਕਬੀਰ ਸਾਹਿਬ ਯਾਦ ਕਰਵਾਉਂਦੇ ਨੇ, ਕਿਸੇ ਦੇ ਜਾਣ ਤੇ ਵਿਰਲਾਪ ਕਰਨਾ ਤਾਂ ਜਿਹੜਾ ਉਸ ਦੀ ਕੋਈ ਸੈਂਸ ਹੋਏ ਜੇ ਤੂੰ ਇੱਥੇ ਰਹਿਣਾ ਹੋਏ।
ਜੀ।
ਜਦੋਂ ਔਰ ਮੂਏ ਕਿਆ ਰੋਈਐ, ਜੋ ਉਪਜੈ ਜੋ ਆਪਾ ਥਿਰ ਨਾ ਰਹਾਏ, ਜਦੋਂ ਆਪਣਾ ਆਪਾ ਹੀ ਨਹੀਂ ਰਹਿਣਾ। ਔਰ ਇਹ ਗੱਲ ਯਾਦ ਰੱਖ, ਜੋ ਉਪਜੈ ਸੋ ਬਿਨਸ ਹੈ, ਦੁੱਖ ਕਰ ਰੋਵੈ ਬੁਲਾਏ। ਕਿ ਜਿਹੜੇ ਰੱਬ ਦੇ ਬੰਦੇ ਨੇ ਉਹਨਾਂ ਨੂੰ ਇਹ ਸਮਝ ਆ ਜਾਂਦੀ ਹੈ ਕਿ ਜੋ ਪੈਦਾ ਹੋਇਆ ਉਸਨੇ ਜਾਣਾ, ਤੇ ਉਹ ਫਿਰ ਕਹਿੰਦੇ ਨੇ ਕਿ ਮੇਰੀ ਬਲਾ ਰੋਂਦੀ ਹੈ, ਮੈਨੂੰ ਕੀ ਪਰਵਾਹ ਹੈ, ਮੈਂ ਨਹੀਂ ਹੈ, ਕਿਉਂਕਿ ਇਹ ਅਲਟੀਮੇਟ ਹਕੀਕਤ ਹੈ।
ਜੀ।
ਤੇ ਅਖੀਰ 'ਚ ਕਬੀਰ ਸਾਹਿਬ ਨੇ ਫਰਮਾਇਆ, ਜੈ ਕੀ ਉਪਜੀ ਤੈ ਰਚੀ, ਪੀਵਤ ਮਰਦਨ ਲਾਗ, ਕਹਿ ਕਬੀਰ ਚਿਤ ਚੇਤਿਆ, RAM ਸਿਮਰ ਬੈਰਾਗ। ਪੀਵਤ ਮਰਦਨ ਲਾਗ, ਮੈਂ ਦੇਖ ਰਿਹਾ ਸੀ ਕਿ ਮਰਦ ਸ਼ਬਦ ਗੁਰਮੁਖ ਦੇ ਲਈ ਇਸਤੇਮਾਲ ਕੀਤੇ, ਕਿ ਜਿਹਨੇ ਗੁਰਮੁਖਾਂ ਦੀ ਸੰਗਤ ਕੀਤੀ ਹੈ, ਉਹਨਾਂ ਦੀ ਸੰਗਤ ਦੇ ਵਿੱਚ ਵਾਹਿਗੁਰੂ ਦੇ ਨਾਮ ਦਾ ਰਸ ਪੀਤਾ, ਉਹਨਾਂ ਨੂੰ ਇਸ ਗੱਲ ਦੀ ਸਮਝ ਆ ਜਾਂਦੀ ਹੈ, ਜੈ ਕੀ ਉਪਜੀ ਤੈ ਰਚੀ, ਕਿ ਜਿੱਥੋਂ ਕੋਈ ਚੀਜ਼ ਪੈਦਾ ਹੋਈ ਸੀ ਉਹ ਉੱਥੇ ਜਾ ਕੇ ਵਾਪਸ ਚਲੀ ਗਈ।
ਜੀ।
ਜਿਉਂ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ।
ਜਲ ਆਏ ਖਟਾਨਾ ਤੇ ਜੋਤੀ ਸੰਗ ਜੋਤ ਸਮਾਨ।
ਹੁਣ ਇਹ ਗੱਲ ਸਮਝ ਆਉਂਦੀ ਹੈ, ਪੀਵਤ ਮਰਦਨ ਲਾਗ, ਗੁਰਮੁਖਾਂ ਦੀ, ਮਰਦਾਂ ਦੀ ਸੰਗਤ 'ਚ ਜਿਹੜੇ ਰੱਬ ਦੇ ਨਾਲ ਜੁੜੇ ਹੋਏ ਨੇ ਉਹ ਮਰਦ ਨੇ, ਉਹਨਾਂ ਦੀ ਸੰਗਤ 'ਚ ਇਹ ਗੱਲ ਸਮਝ ਆਉਂਦੀ ਹੈ, ਕਹਿ ਕਬੀਰ ਚਿਤ ਚੇਤਿਆ, RAM ਸਿਮਰ ਵੈਰਾਗ। ਜਦੋਂ ਇਸ ਗੱਲ ਦੀ ਸਮਝ ਆ ਜਾਂਦੀ ਹੈ, ਚਿੱਤ ਦੇ ਵਿੱਚ ਇਹ ਗਿਆਨ ਆ ਜਾਂਦਾ ਹੈ, ਤੇ ਫਿਰ ਮਨ ਦੇ ਵਿੱਚ ਇੱਕ ਵੈਰਾਗ ਪੈਦਾ ਹੁੰਦਾ ਹੈ। ਮਨ ਦੇ ਵਿੱਚ ਦੁਨੀਆ ਦੀ ਪਕੜ, ਮਾਇਆ ਦੀ ਪਕੜ ਖਤਮ ਹੋ ਜਾਂਦੀ ਹੈ, ਤੇ RAM ਸਿਮਰ ਫਿਰ ਉਸ ਨਿਰੰਕਾਰ ਦੀ ਯਾਦ ਦੇ ਵਿੱਚ ਮਨ ਜੁੜਦਾ।
ਜੀ।
ਸੋ ਇਹ ਅੱਜ ਦਾ ਵਿਚਾਰ ਹੈ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੇ ਵਿਊਅਰਸ ਕੋਲ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣੇ ਡਾਕਟਰ ਨੂੰ ਆਗਿਆ ਦਿਓ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।